ਆਏ ਆ
ਹਾਏ ਕੀ ਹੋ ਗਿਆ ਤੈਨੂੰ?
ਜਿਹੜਾ ਆਪਣਾ ਨਵਾਂ ਗੁਆਂਢੀ ਨਹੀਂ ਆਇਆ ਸੁੱਖਾ ਉਹਦੀ ਘਰ ਵਾਲੀ ਮੈਨੂੰ ਰੋਜ਼ ਦੇਖਦੀ ਹੁੰਦੀ ਤੀ।
ਹਾਂ।
ਕੱਲ ਉਹਨੇ ਮੈਨੂੰ ਰੋਕ ਕੇ ਹੱਗ ਕਰ ਲਈ, ਅੱਜ ਮੈਨੂੰ ਕਿਸ ਕਰ ਲਈ।
ਸੁੱਖੇ ਨੂੰ ਗਲਤਫਹਿਮੀ ਹੋ ਗਈ ਉਹਨਾਂ ਮੈਨੂੰ ਬਹੁਤ ਪੱਟਿਆ।
ਉਹਨੇ ਕਿਉਂ ਵੱਢਿਆ ਤੈਨੂੰ? ਸਾਰਾ ਕਸੂਰ ਤਾਂ ਉਹਦੀ ਘਰ ਵਾਲੀ ਦਾ ਸੀ, ਦੇਖਦੀ ਤਾਂ ਤੈਨੂੰ ਉਹ ਸੀ ਕੇਸ ਕਰ ਉਹਦੇ ਤੇ।
ਹਾਂ ਹਾਂ।
ਕੱਲ ਨੂੰ ਐਵੇਂ ਕਿਸੇ ਦਾ ਬੰਦਾ ਮਾਰ ਦੂ ਉਹ।
ਹਾਂ, ਨਾਲ ਮੇਰੇ ਤਾਂ ਕਸੂਰ ਵੀ ਨਹੀਂ ਤਾਂ ਕੋਈ।
ਹਾਂ, ਤੇਰਾ ਤਾਂ ਕੋਈ ਕਸੂਰ ਨਹੀਂ ਸੀ। ਆ ਜਾ ਅੰਦਰ, ਪੱਟੀ ਪੁੱਟੀ ਕਰਾਂ ਤੇਰੇ।
ਤੂੰ ਕਿੱਧਰ ਚੱਲੀ ਐ?
ਕੱਲ ਜਿਹੜਾ ਤੁਸੀਂ ਗੁਆਂਢੀ ਨੇ ਕੁੱਟਿਆ ਸੀ ਉਹਨੇ ਕੇਸ ਕਰਤਾ ਮੇਰੇ ਤੇ।
ਹੈਂ? ਯਾਰ ਕੁੱਟਿਆ ਮੈਂ, ਕੇਸ ਤੇਰੇ ਤੇ ਕਿੱਦਾਂ ਕਰਤਾ?
ਹੁਣ ਮੈਨੂੰ ਕੀ ਪਤਾ, ਜਾਣਾ ਤਾਂ ਪੈਣਾ ਹੈ ਨਾ ਮੈਨੂੰ।
ਉਹ ਤਾਂ ਹੁਣ ਜਾਣਾ ਪੈਣਾ ਜੇ ਕੇਸ ਪਾਇਆ ਉਹਨੇ। ਚੱਲ ਤੂੰ ਜਾਇਆ।
ਓਕੇ ਬਾਏ।
ਇਹ ਸਾਲਾ ਕੀ ਚੱਕਰ ਹੈ ਯਾਰ, ਅਜੀਬ ਬੰਦਾ। ਕੁੱਟਿਆ ਮੈਂ, ਕੇਸ ਮੇਰੀ ਘਰ ਵਾਲੀ ਤੇ ਪਾਤਾ। ਚੱਲ ਇੱਕ ਗੱਲ ਤਾਂ ਚੰਗੀ ਆ, ਮੈਂ ਤਾਂ ਬਚਿਆ ਤਰੀਕਾਂ ਤੇ।
ਆ ਗਈ
ਹਾਂਜੀ
ਹੁਣ ਤਰੀਕ ਪੈਣ ਦੇ ਬਹਾਨੇ ਰੋਜ਼ ਮਿਲਿਆ ਕਰਾਂਗੇ।
ਹਾਂਜੀ
Happy Valentine day.
Same to you.
ये भगवान क्या जुल्म है।
बड़ा हरामी हो बेटा।